ਦੇਖ, ਆਪਣਾ ਦਿੱਲੀ ਦੇ ਵਿੱਚ ਦੁਬਾਰੇ ਫੇਰ ਜਿਹੜੀ ਦੂਜੀ ਜੰਗ ਲੱਗ ਗਈ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ।
Bhana Sidhu ਦੀ ਅਚਾਨਕ ਸਿਹਤ ਵਿਗੜੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦਾਖਲ ਕੀਤਾ ਗਿਆ ਅਤੇ ਉੱਥੇ ਵੀ ਉਹਨਾਂ ਨੇ ਇਹੀ ਅਪੀਲ ਕੀਤੀ ਕਿ ਜਲਦ ਤੋਂ ਜਲਦ ਮੇਰੇ ਵੀਰ ਦਿੱਲੀ ਪਹੁੰਚੋ ਧਰਨੇ ਤੇ, ਅਤੇ ਇਹ ਵੀ ਕਿਹਾ ਕਿ ਜਦੋਂ ਮੈਂ ਠੀਕ ਹੋ ਗਿਆ ਤਾਂ ਮੈਂ ਵੀ ਜਲਦ ਤੋਂ ਜਲਦ ਪਹੁੰਚਾਂਗਾ ਧਰਨੇ ਤੇ। ਬਾਕੀ ਹੋਰ ਕੀ ਗੱਲਾਂ ਆਖੀਆਂ, ਆਓ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ।
ਆ ਮੈਂ ਮਾੜਾ ਜਿਹਾ ਇੱਥੋਂ ਠੀਕ ਹੋ ਜਾ, ਅੱਜ ਜਾਂ ਕੱਲ੍ਹ ਤੱਕ, ਇੱਕ ਜਾਂ ਦੋ ਦਿਨਾਂ ਦੀ ਰੈਸਟ ਹੈ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਕਲਾਕਾਰ ਤੂੰ ਲਾਡੀ, ਤੂੰ ਵੀ ਕਲਾਕਾਰ ਆ, ਤੂੰ ਵੀ ਪਿਛਲੀ ਵਾਰੀ ਬਹੁਤ ਸਹਿਯੋਗ ਦਿੱਤਾ ਮੇਰੇ ਨਾਲ, ਬਹੁਤ ਦਿੱਲੀ ਗਿਆ। ਸਾਡੇ ਜਿੰਨੇ ਵੀ ਕਲਾਕਾਰ ਭਰਾ ਨੇਗੇ, ਜਿੰਨੇ ਵੀ ਨੌਜਵਾਨ ਭਰਾ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਪਹਿਲਾਂ ਸਿਰ ਜੋੜ ਕੇ ਪੰਜਾਬ ਦੀ ਲੜਾਈ ਲੜੀ ਹੈ, ਜਿੱਤੀ ਹੈ, ਹੁਣ ਵੀ ਆਪਾਂ ਸਾਰੇ ਪੰਜਾਬ ਦੇ ਨੌਜਵਾਨਾਂ ਨੇ, ਯੂਥ ਨੇ ਬਾਪੂਆਂ ਦਾ ਡਟ ਕੇ ਸਾਥ ਦੇਣਾ। ਆਪਾਂ ਡਟ ਕੇ ਜਿਹੜੀ ਉਹ ਲੜਾਈ ਆਪਾਂ ਜਿੱਤਣੀ ਹੈ। ਅੱਜ ਜਾਂ ਕੱਲ੍ਹ ਦੇ ਵਿੱਚ ਠੀਕ ਹੋ ਗਏ, ਜਦੋਂ ਵੀ ਮੈਂ ਠੀਕ ਹੋ ਗਿਆ, ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ, ਮੈਂ ਤੁਹਾਡੇ ਕੋਲੇ ਤੁਹਾਡਾ ਭਰਾ ਉੱਥੇ ਆ ਗਿਆ ਬਸ।